ਆ ਸਾਡੇ ਪਿੰਡ ਦੀ ਡੇਅਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਚ ਹੀ ਬੈਠਾ ਪਤੰਦਰ। ਆ ਜਮੀ ਸ਼ਰਮ ਈ ਲਾਹਤੀ ਪਤੰਦਰ ਨੇ, ਦੇਖ ਲਓ। ਪਤਾ ਨਹੀਂ ਕੀ ਆ ਕੀ ਨਾ, ਪਲਾਸਟਿਕ ਯਾਰ। ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੁੰਦਾ ਹੁੰਦਾ ਨਾ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਇਹੋ ਜਿਹਾ ਕੁਝ ਬਣ ਜੇ ਯਾਰ। ਅੱਜ ਸਾਰੀ ਦਿਹਾੜੀ ਲੋਕਾਂ ਨੇ ਗਰਮੀ 'ਚ ਪਿੰਡ ਦਿਆਂ ਨੇ ਸੇਵਾ ਕਰੀ ਆ, ਠੀਕ ਆ। ਤੁਸੀਂ ਪਾਪ ਕਰਿਆ, ਗਾਲਾਂ ਨਿਕਲਦੀਆਂ ਨੇ ਮੈਥੋਂ। ਤੁਸੀਂ ਪਾਪ ਕਰਿਆਗਾ। ਕੀ ਕਿੰਨਾ ਕੱਢ ਲਿਆ ਉਹਦੇ ਵਿੱਚੋਂ? 1000 ਕੱਢ ਲਿਆ ਹੋਊਗਾ। ਕਿੰਨਾ ਲੈਤਾ ਦੁੱਧ ਜੀ ਆਪਾਂ ਨੇ?
20 ਕਿਲੋ।
20 ਕਿਲੋ ਦੁੱਧ ਲੈਤਾ ਇਹਦਾ, ਕਿੰਨੇ ਦਾ ਹੋਇਆ ਲੈ? 400 ਦਾ ਦੁੱਧ ਹੈ ਹੀ ਨਹੀਂ ਤੇਰਾ। 400 ਚ ਹੁਣ ਤੇਰੀ ਕੋਠੀ ਪੈ ਜੂ, ਦੱਸ ਤੂੰ ਮਾੜੀ ਮੋਟੀ ਤਾਂ ਸ਼ਰਮ ਕਰ ਲੈ ਕਿਸੇ ਨੂੰ।
ਤੇ ਪਿੰਡ ਵਾਲਿਆਂ ਨੇ ਛਬੀਲ ਲਾਉਣ ਲਈ ਦੁੱਧ ਲਿਆ ਤਾਂ ਉਹ ਪਲਾਸਟਿਕ ਦਾ ਨਿਕਲ ਆਇਆ। ਜੀ ਹਾਂ, ਪੂਰੇ ਦਾ ਪੂਰਾ ਦੁੱਧ ਪਲਾਸਟਿਕ ਬਣ ਗਿਆ, ਜਿਸ ਤੋਂ ਬਾਅਦ ਪਿੰਡ ਵਾਲਿਆਂ ਨੇ ਡੇਅਰੀ ਦੀ ਤੋੜ ਭੰਨ ਕਰ ਦਿੱਤੀ। ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ ਕਿ ਕਿਵੇਂ ਪੰਜਾਬ ਵਿੱਚ ਧੜੱਲੇ ਨਾਲ ਪਲਾਸਟਿਕ ਦਾ ਦੁੱਧ ਜਾਂ ਫਿਰ ਕਹਿ ਲਓ ਕਿ ਮਿਲਾਵਟੀ ਦੁੱਧ ਵੇਚਿਆ ਜਾ ਰਿਹਾ ਹੈ। ਦਰਅਸਲ ਪਿੰਡ ਵਾਸੀਆਂ ਨੇ 20 ਕਿਲੋ ਦੁੱਧ ਇੱਕ ਡੇਅਰੀ ਤੋਂ ਲਿਆ ਸੀ। ਡੇਅਰੀ ਜੋ ਕਿ ਗੁਰਦੁਆਰਾ ਸਾਹਿਬ ਦੀਆਂ ਬਣੀਆਂ ਦੁਕਾਨਾਂ ਦੇ ਅੰਦਰ ਹੀ ਬਣਾਈ ਗਈ ਹੈ। ਉੱਥੋਂ ਪਿੰਡ ਵਾਸੀਆਂ ਨੇ ਦੁੱਧ ਲਿਆ ਅਤੇ ਛਬੀਲ ਲਗਾ ਦਿੱਤੀ ਅਤੇ ਜਦੋਂ ਇਸ ਵਿੱਚੋਂ ਕੁਝ ਦੁੱਧ ਬਚ ਗਿਆ ਤਾਂ ਪਿੰਡ ਵਾਲਿਆਂ ਨੇ ਚਾਹ ਬਣਾਉਣ ਲਈ ਇਸ ਨੂੰ ਗਰਮ ਕੀਤਾ ਤਾਂ ਪੂਰੇ ਦਾ ਪੂਰਾ ਦੁੱਧ ਪਲਾਸਟਿਕ 'ਚ ਬਦਲ ਗਿਆ, ਜਿਸ ਤੋਂ ਬਾਅਦ ਪਿੰਡ ਵਾਸੀ ਭੜਕ ਉੱਠੇ ਅਤੇ ਉਹਨਾਂ ਨੇ ਡੇਅਰੀ ਦੀ ਤੋੜ ਭੰਨ ਕੀਤੀ।
ਬਰਬਾਦ ਕਰਤੇ ਲੋਕ, ਕੋਈ ਜਵਾਕ ਪੀਂਦਾ, ਕੋਈ ਕੁਝ ਪੀਂਦਾ। ਸਮਾਂ ਵੇਲੇ ਬਰਬਾਦੀ ਕਰਤੀ ਜਵਾਕਾਂ ਦੀ। ਉਹਨਾਂ ਨੇ ਸਿਆਣ
ਪੁਲਿਸ ਨੂੰ ਫੋਨ ਕਰੋ ਕਹਿੰਦਾ।
ਚਾਰ ਪੰਜ।
ਓ ਯਾ ਗੋਇਆ।
ਹਾਂ, ਮਿੱਠਾ ਜਿਹਾ ਕਿੱਥੇ ਆ ਕੇ ਇੱਥੇ ਭੈਣ ਚੋਦ।
ਓ ਆ ਲੱਸੀ ਲਿਆ ਤੂੰ ਡੰਡੇ ਦਾ ਚੱਕ ਲੈ।
ਦਰਅਸਲ ਇਹ ਪੂਰਾ ਮਾਮਲਾ ਸੰਗਰੂਰ ਦੇ ਪਿੰਡ ਬੰਗਾ ਵਾਲੀ ਧਾਂਦਰੇ ਦਾ ਹੈ, ਜਿੱਥੇ ਕਿ ਗੁਰਦੁਆਰਾ ਸਾਹਿਬ ਵਾਸਤੇ ਪਾਣੀ ਦੀ ਛਬੀਲ ਲਾਉਣ ਵਾਸਤੇ ਦੁੱਧ ਲਿਆ ਗਿਆ ਸੀ, ਪਰ ਜਿਹੜਾ ਦੁੱਧ ਲਿਆ ਉਹ ਪਲਾਸਟਿਕ ਦਾ ਬਣ ਗਿਆ। ਪਿੰਡ ਵਾਸੀਆਂ ਨੇ ਇਸ ਦੀ ਵੀਡੀਓ ਬਣਾ ਲਈ। ਪਿੰਡ ਵਾਸੀ ਜਦੋਂ ਇਸ ਦੁੱਧ ਨੂੰ ਗਰਮ ਕਰ ਰਹੇ ਸੀ ਤਾਂ ਉਹ ਪਲਾਸਟਿਕ ਵਿੱਚ ਤਬਦੀਲ ਹੋ ਗਿਆ, ਜੋ ਨਾ ਤਾਂ ਟੁੱਟ ਰਿਹਾ ਸੀ ਅਤੇ ਨਾ ਹੀ ਪੀਣ ਜਾਂ ਫਿਰ ਖਾਣ ਲਾਇਕ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਇਸ ਦੀ ਵੀਡੀਓ ਬਣਾ ਲਈ। ਤੁਹਾਨੂੰ ਉਹ ਪੂਰੀ ਵੀਡੀਓ ਸੁਣਾਉਂਦੇ ਹਾਂ, ਜਿਸ ਵਿੱਚ ਕਿ ਪਿੰਡ ਵਾਸੀਆਂ ਨੇ ਇਸ ਧਾਂਦਲੀ ਦਾ ਪਰਦਾ ਫਾਸ਼ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ, ਸ਼ਹੀਦੀ ਸਮਾਗਮ ਚੱਲ ਰਹੇ ਨੇ ਨਾ, ਹਰੇਕ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਅਰੀਆਂ ਤੋਂ ਦੁੱਧ ਲੈ ਲੈਂਦੇ ਯਾਰ, ਹਨਾ। ਆ ਸਾਡੇ ਪਿੰਡ ਦੀ ਡੇਅਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਚ ਹੀ ਬੈਠਾ ਪਤੰਦਰ ਆ, ਜਮੀ ਸਰਮੇ ਲਾਤੀ ਪਤੰਦਰ ਨੇ, ਦੇਖ ਲਓ। ਪਤਾ ਨਹੀਂ ਕੀ ਆ ਕੀ ਨਾ, ਪਲਾਸਟਿਕ ਯਾਰ। ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੁੰਦਾ ਹੁੰਦਾ ਨਾ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਇਹੋ ਜਿਹਾ ਕੁਝ ਬਣ ਜੇ ਯਾਰ। ਲੈ ਦੱਸ, ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆਹ ਐਂ ਕਰਕੇ ਗੱਲ ਹੋ ਗਈ, ਇਹ ਸਾਡੇ ਗਲ ਪੈਂਦਾ ਯਾਰ। ਦੱਸੋ ਹੁਣ ਇਹ ਸਹੀ ਹੈ ਕਿ ਗਲਤ ਹੈ, ਤੁਸੀਂ ਆਪ ਹੀ ਲਾ ਲਓ ਹਿਸਾਬ। ਸਮਝ ਤੋਂ ਬਾਹਰ ਆ। ਰੇਟ ਲਾਉਣਾ ਅੜ ਕੇ, ਰੇਟ ਵੀ ਅੜ ਕੇ ਲੈਣਾ ਪੂਰਾ। ਤੇ ਦੇਖ ਲਓ ਹੁਣ ਕੀ ਇਹ ਤੋਂ।
ਚੀਜ਼ ਤਾਂ ਵਧੀਆ ਦੇ ਦੋ ਜੀ ਜਾਂ ਰੇਟ ਲੈਣਾ।
ਉਹੀ ਗੱਲ ਆ ਵੀ ਮਾੜਾ ਮੋਟਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ, ਬੈਠੇ ਵੀ ਗੁਰੂ ਘਰ ਚ ਪਤੰਦਰੋ ਤੁਸੀਂ, ਗੁਰੂ ਘਰ ਨਾਲੇ ਠੱਗੀਆਂ ਲਾਈ ਜਾਂਦੇ ਹੋ, ਮੈਂ ਤਾਂ ਹੈਰਾਨ ਆ ਯਾਰ। ਮਾੜੀ ਮੋਟੀ ਸ਼ਰਮ ਕਰ ਲਓ ਇਹ ਚੀਜ਼ਾਂ ਨੂੰ, ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ। ਇਹੋ ਜਿਹਾ ਕੋਈ ਲੋਕਾਂ ਨੂੰ ਅੱਜ ਸਾਰੀ ਦਿਹਾੜੀ ਲੋਕਾਂ ਨੇ ਗਰਮੀ 'ਚ ਪਿੰਡ ਦਿਆਂ ਨੇ ਸੇਵਾ ਕਰੀ ਆ, ਠੀਕ ਆ।
ਬੱਚਿਆਂ ਨੇ ਪੀਤਾ ਚ ਪਾਣੀ।
ਤੁਸੀਂ ਪਾਪ ਕਰਿਆ, ਗਾਲਾਂ ਨਿਕਲਦੀਆਂ ਨੇ ਮੈਥੋਂ, ਤੁਸੀਂ ਪਾਪ ਕਰਿਆਗਾ।
ਕਿੰਨੇ ਕਿੰਨੇ ਬੱਚੇ ਨੇ?
ਕਿੰਨਾ ਕੱਢ ਲਿਆ ਉਹਦੇ ਵਿੱਚ? 1000 ਕੱਢ ਲਿਆਊਗਾ। ਕਿੰਨਾ ਲੈਤਾ ਇਹ ਤੁਸੀਂ ਆਪਾਂ ਨੇ?
20 ਕਿਲੋ।
20 ਕਿਲੋ ਦੁੱਧ ਲੈਤਾ ਇਹਦਾ, ਕਿੰਨੇ ਦਾ ਹੋਇਆ? ਲੈ 400 ਦਾ ਦੁੱਧ ਹੈ ਹੀ ਨਹੀਂ ਤੇਰਾ। 400 ਚ ਹੁਣ ਤੇਰੀ ਕੋਠੀ ਪੈ ਜੂ। ਦੱਸ ਤੂੰ ਮਾੜੀ ਮੋਟੀ ਦਾ ਸ਼ਰਮ ਕਰ ਲੈ, ਕਿਸੇ ਨੂੰ ਊਂ ਕਿਸੇ ਨੂੰ ਪਰਸਨਲੀ ਵੇਚਣਾ ਉਹ ਮੰਨੀ ਗੱਲ, ਤੂੰ ਕੱਢੀ ਜਾਂਦਾ ਹੋਵੇਂਗਾ। ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ, ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜ ਜੂ ਯਾਰ? ਹੈ ਕੋਈ ਯਕੀਨ? ਦੱਸੋ ਯਾਰ, ਹੈਗੀ ਇਨਸਾਨੀਅਤ?
ਨਹੀਂ ਨਹੀਂ ਵੀਰੇ, ਨਿੱਕੇ ਨਿੱਕੇ ਬੱਚਿਆਂ ਨੇ ਪੀਤਾ ਵਿਚਾਰਿਆਂ ਨੇ ਚ।
ਉਹੀ ਤਾਂ ਗੱਲ ਆ ਯਾਰ, ਤੂੰ ਤਾਂ ਪਤੰਦਰਾ ਗੁਰੂ ਘਰ 'ਚ ਰਹਿਣਾ, ਨਾਲੇ ਤੂੰ ਗੁਰੂ ਘਰ ਦੇ ਨੂੰ ਤੂੰ ਆਹ ਕੁਛ ਉਹ ਕਰ ਰਿਹਾ ਯਾਰ। ਦੇਖ ਨਾ, ਮਾੜਾ ਮੋਟਾ ਆਲਾ ਦੁਆਲਾ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ, ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਗਾ। ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣਗੀਆਂ, ਊਂ ਵੀ ਲੋਕਾਂ ਨੂੰ ਚੁੱਭਦੀਆਂ ਹੁੰਦੀਆਂ ਸਾਡੀਆਂ ਤਾਂ ਕਰੀਆਂ ਹੋਈਆਂ। ਬਾਕੀ ਤੁਹਾਡੇ ਸਾਹਮਣੇ ਆ ਭਾਈ, ਆ ਦੇਖ ਲਓ, ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਿਓ। ਕਮੇਟੀ ਵਾਲਿਆਂ ਨੂੰ ਵੀ ਬੇਨਤੀ ਆ, ਠੀਕ ਆ, ਤੇ ਪਿੰਡ ਦਿਆਂ ਨੂੰ ਵੀ ਬੇਨਤੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਤੇ ਇਸ ਤੋਂ ਬਾਅਦ ਪਿੰਡ ਵਾਸੀ ਭੜਕ ਉੱਠੇ ਅਤੇ ਉਹਨਾਂ ਨੇ ਡੇਅਰੀ ਦੀ ਤੋੜ ਭੰਨ ਕੀਤੀ। ਹਾਲਾਂਕਿ ਇਸ ਦੌਰਾਨ ਵੀ ਡੇਅਰੀ ਮਾਲਕ ਪਿੰਡ ਵਾਸੀਆਂ ਨੂੰ ਧਮਕੀਆਂ ਦਿੰਦਾ ਸੁਣਾਈ ਦਿੱਤਾ ਅਤੇ ਪੁਲਿਸ ਬੁਲਾਉਣ ਦੀਆਂ ਗੱਲਾਂ ਕਰਨ ਲੱਗਿਆ, ਜਿਸ ਤੋਂ ਬਾਅਦ ਪਿੰਡ ਵਾਸੀ ਹੋਰ ਵੀ ਭੜਕ ਗਏ ਅਤੇ ਉਹਨਾਂ ਨੇ ਉਸ ਦਾ ਸਾਰਾ ਦੁੱਧ ਅਤੇ ਸਮਾਨ ਚੁੱਕ ਕੇ ਡੇਅਰੀ ਤੋਂ ਬਾਹਰ ਸੁੱਟ ਦਿੱਤਾ ਅਤੇ ਡੇਅਰੀ ਨੂੰ ਤਾਲਾ ਲਾ ਦਿੱਤਾ।
ਬਰਬਾਦ ਕਰਤੇ ਲੋਕ, ਕੋਈ ਜਵਾਕ ਪੀਂਦਾ, ਕੋਈ ਕੁਝ ਪੀਂਦਾ। ਸਵਾ ਵੇਲੇ ਬਰਬਾਦੀ ਕਰਤੀ ਜਵਾਕਾਂ ਦੀ। ਉਹਨਾਂ ਨੇ ਸਿਆਣ
ਪੁਲਿਸ ਨੂੰ ਫੋਨ ਕਰੋ ਕਹਿੰਦਾ।
ਚਾਰ ਪੰਜ।
ਓ ਯਾ ਗੋਇਆ।
ਆ ਮਿੱਟਾ ਜਾ ਕਿੱਥੇ ਆ ਕੇ ਇੱਥੇ ਭੇਜ।
ਓਏ ਆਹ ਲੱਸੀ ਲਿਆ ਤੂੰ ਮੈਂ ਡੰਡੇ ਦਾ ਚੱਕ ਲਾ।
ਤਾਂ ਹੁਣ ਇਹ ਘਟਨਾ ਬੇਹੱਦ ਵੱਡੇ ਸਵਾਲ ਖੜੇ ਕਰਦੀ ਹੈ ਕਿ ਆਖਿਰ ਕਿਸ ਤਰ੍ਹਾਂ ਪੰਜਾਬ ਵਿੱਚ ਨਕਲੀ ਜਾਂ ਫਿਰ ਮਿਲਾਵਟੀ ਦੁੱਧ ਵੇਚਿਆ ਜਾ ਰਿਹਾ ਹੈ ਅਤੇ ਕਿਸ ਤਰ੍ਹਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਪਿੰਡ ਵਾਸੀਆਂ ਨੇ ਸਿਰਫ 20 ਕਿਲੋ ਦੁੱਧ ਹੀ ਲਿਆ ਸੀ, ਪਰ ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਡੇਅਰੀ ਵਿੱਚ ਵੱਡੀ ਪੱਧਰ ਤੇ ਦੁੱਧ ਵਿਕਦਾ ਹੈ। ਤਾਂ ਹੁਣ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਵੇਂ ਇਹ ਡੇਅਰੀ ਮਾਲਕ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਿਹਾ ਸੀ। ਇਹ ਵੀ ਵੱਡੀ ਗੱਲ ਹੈ ਕਿ ਇਹ ਡੇਅਰੀ ਗੁਰਦੁਆਰਾ ਸਾਹਿਬ ਵਿੱਚ ਬਣੀਆਂ ਦੁਕਾਨਾਂ 'ਚ ਬਣਾਈ ਗਈ ਸੀ ਅਤੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਬੈਠ ਕੇ ਇਹ ਵਿਅਕਤੀ ਲੋਕਾਂ ਦੀ ਸਿਹਤ ਨਾਲ ਤਾਂ ਖਿਲਵਾੜ ਕਰ ਹੀ ਰਿਹਾ ਸੀ, ਨਾਲ ਹੀ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਗੁਰੂ ਘਰ ਨੂੰ ਵੀ ਧੋਖਾ ਦੇ ਰਿਹਾ ਸੀ। ਫਿਲਹਾਲ ਇਸ ਡੇਅਰੀ ਮਾਲਕ ਖਿਲਾਫ ਪਿੰਡ ਵਾਸੀ ਕਾਰਵਾਈ ਕਰਨ ਦੀ ਮੰਗ ਕਰ ਰਹੇ ਨੇ। Bureau report, Central Punjab TV.